ਚੁਤਾਲੀਵਾਂ ਦਿਨ ਆਪਣੇ ਵਲੋਗ ਦਾ। ਮੈਂ ਪੰਜ ਕਿਲੋਮੀਟਰ ਰਨਿੰਗ ਲਾਣੀ ਸੀਗੀ ਤੇ ਕੋਸਾ ਦਾ ਫੋਨ ਆਇਆ, ਕੋਸਾ ਕਹਿੰਦੇ ਰਹਿੰਦੇ। ਸੌ ਗ੍ਰਾਮ ਚਿਕਨ ਤੇ ਨਾਲ ਆਪਾਂ ਲੈ ਰਹੇ ਹਾਂ ਤੀਹ ਗ੍ਰਾਮ ਰਾਈਸ, ਬੋਇਲ ਰਾਈਸ ਲੈ ਰਹੇ ਹਾਂ। ਦੋ ਘੰਟੇ ਪੰਤਾਲੀ ਮਿੰਟ ਹੋ ਗਏ ਆਪਾਂ ਨੂੰ ਵਰਕਆਊਟ ਕਰਦੇ। ਸੋ ਡਾਈਟ ਬਹੁਤ ਜ਼ਰੂਰੀ ਆ, ਡਾਈਟ ਨਹੀਂ ਆਪਾਂ ਛੱਡਣੀ ਹੈਗੀ, ਹੋਰ ਚਾਹੇ ਸਾਰੀ ਚੀਜ਼ਾਂ ਛੱਡ ਦਈਏ। ਸੋ ਹਾਂਜੀ ਦੋਸਤੋ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਵਾ ਮੇਰੇ ਖਿਆਲ ਚ ਚੁਤਾਲੀਵਾਂ ਦਿਨ ਹਨਾ, ਚੁਤਾਲੀਵਾਂ ਦਿਨ ਆਪਣੇ ਵਲੋਗ ਦਾ। ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ, ਟਾਈਮ ਸਵੇਰ ਦੇ ਸਾਢੇ ਛੇ ਹੋ ਗਏ ਆ ਤੇ ਆਪਾਂ ਹੁਣ ਚੱਲੇ ਹਾਂ ਵਰਕਆਊਟ ਕਰਨ ਹਨਾ। ਕੋਚ ਸਾਹਿਬ ਕਹਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ, ਕਿਉਂਕਿ ਅਸੀਂ ਨਾ ਮਤਲਬ ਵੀ ਜਾਣਾ ਇਹ ਪਰਸੋਂ ਨੂੰ ਖੇਡਣ ਜਾਣਾ ਅਸੀਂ, ਵੀਰਵਾਰ ਨੂੰ, ਸ਼ੁੱਕਰਵਾਰ ਨੂੰ ਸੱਚ ਖੇਡਣ ਜਾਣਾ ਸ਼ਾਮ ਨੂੰ। ਅੱਜ ਬੁੱਧਵਾਰ ਹੈਗਾ ਵਾ ਤੇ ਕੱਲ੍ਹ ਵੀਰਵਾਰ ਆ। ਕੱਲ੍ਹ ਨੂੰ ਕੋਚ ਕਹਿੰਦੇ ਤੁਹਾਨੂੰ ਰੈਸਟ ਕਰਾ ਦਾਂਗੇ ਵੀ ਤੁਸੀਂ ਅੱਜ ਮਤਲਬ ਵੀ ਜੋ ਆਪਣਾ ਵਰਕਆਊਟ ਕਰਨਾ ਨਾ ਆਪ ਇੰਡੀਵਿਜੂਅਲ ਤੁਸੀਂ ਵਰਕਆਊਟ ਆਪਣਾ ਕਰ ਲਓ। ਸੋ ਫਿਰ ਸੋਚਿਆ ਵੀ ਹੈ ਨਾ ਸਾਡੇ ਵਿੱਚੋਂ ਕਈ ਬੰਦੇ ਦੇ weight ਵੱਧ ਵੀ ਹੈ, ਕਈਆਂ ਦੇ ਠੀਕ ਆ। ਫਿਰ ਅਸੀਂ ਸੋਚਿਆ ਵੀ ਉਹੀ ਢਾਈ ਢਾਈ ਕਿਲੋਮੀਟਰ ਦੇ ਦੋ ਗੇੜੇ ਲਾ ਲੈਂਦੇ ਹਾਂ ਸਲੋ ਸਲੋ ਦੇ ਵਿੱਚ। ਉਹਦੇ ਨਾਲ ਕੀ ਹੈ ਕਿ ਇੱਕ ਤਾਂ ਆਪਣਾ ਵਰਕਆਊਟ ਵਧੀਆ ਹੋ ਜਾਏਗਾ, ਇੱਕ ਬੋਡੀ ਲੇਜ ਦੇ ਵਿੱਚ ਆ ਜਾਏਗੀ ਹੈਂ। ਸੋ ਆਪਾਂ ਚੱਲੇ ਹੁਣ ਵਾ ਵੱਡੀ ਗਰਾਊਂਡ ਦੇ ਵਿੱਚ ਜਿੱਥੇ ਪੰਜ ਕਿਲੋਮੀਟਰ ਰਨਿੰਗ ਆ। ਪਹਿਲਾਂ ਆਪਾਂ ਲਾਵਾਂਗੇ ਢਾਈ ਕਿਲੋਮੀਟਰ ਰਨਿੰਗ, ਉਸ ਤੋਂ ਬਾਅਦ ਫਿਰ ਢਾਈ ਕਿਲੋਮੀਟਰ ਰਨਿੰਗ। ਸਲੋ ਫਾਸਟ ਕਰਾਂਗੇ, ਫਾਸਟ ਵਿੱਚ ਵਿੱਚ ਸਲੋ। ਸੋ ਜੋ ਕੋਈ ਵੀ ਅਗਲੀ ਅਪਡੇਟ ਹੋਊਗੀ ਜੀ ਉਹ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿੰਦਾ ਰਵਾਂਗਾ। ਸੋ ਹੁਣ ਆਪਾਂ ਲੱਗਿਆ ਰਨਿੰਗ ਸ਼ੁਰੂ ਕਰਨ, ਵਾਰਮ ਅਪ ਆਪਾਂ ਕਰ ਲਿਆ ਵਧੀਆ ਜਿਹਾ ਤੇ ਹੁਣ ਆਪਾਂ ਚੱਲੇ ਹਾਂ ਰਨਿੰਗ ਕਰਨ ਤੇ ਢਾਈ ਕਿਲੋਮੀਟਰ ਦਾ ਗੇੜਾ ਲਾ ਕੇ ਫਿਰ ਆਪਾਂ ਮਿਲਦੇ ਹਾਂ ਜੀ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਨਾ ਰਨਿੰਗ ਲਾ ਲਈ ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਰਨਿੰਗ ਲਾਈ ਆ। ਆਪਣਾ ਪਲਾਨ ਚੇਂਜ ਹੋ ਗਿਆ, ਮੈਂ ਪੰਜ ਕਿਲੋਮੀਟਰ ਰਨਿੰਗ ਲਾਣੀ ਸੀਗੀ ਤੇ ਕੋਸਾ ਦਾ ਫੋਨ ਆਇਆ, ਕੋਸਾ ਕਹਿੰਦੇ ਰਹਿੰਦੇ ਵੀ ਰਨਿੰਗ ਲਾ ਕੇ ਛੇਤੀ ਅੰਦਰ ਆ ਜਾ ਵੀ ਤੈਨੂੰ ਬਾਕਸਿੰਗ ਵਰਕਆਊਟ ਕਰਾਉਣਾ ਸਪੀਡ ਦੇ ਨਾਲ, ਪੰਚਿੰਗ ਬੈਗ ਕਰਾਉਣੇ ਆ ਤੈਨੂੰ ਸਪੀਡ ਨਾਲ ਜਾਂ ਪੈਡ ਕਰਾਊਂਗਾ ਵੀ ਤੂੰ ਜਿੰਨੀ ਰਨਿੰਗ ਤੇਰੀ ਹੋ ਗਈ ਤੇ ਆ ਜਾ। ਮੈਂ ਹੋਰ ਲਾਉਣੀ ਸੀ ਦੋ ਕਿਲੋਮੀਟਰ, ਪੰਜ ਕਿਲੋਮੀਟਰ ਰਨਿੰਗ ਕੰਪਲੀਟ ਕਰਦੀ ਸੀ, ਪਰ ਮੇਰੀ ਤਿੰਨ ਕਿਲੋਮੀਟਰ ਹੀ ਰਨਿੰਗ ਹੋਈ ਆ। ਫਿਰ ਮੈਂ ਸੋਚਿਆ ਚਲੋ ਮੈਂ ਅੰਦਰ ਜਾਂਦਾ ਵਾਂ, ਫਿਰ ਅੰਦਰ ਜਾ ਕੇ ਹੁਣ ਮੈਂ ਬਾਕਸਿੰਗ ਵਰਕਆਊਟ ਕਰੂੰਗਾ ਸਪੀਡ ਨਾਲ, ਵੀਹ ਪੰਦਰਾਂ ਕੁ ਮਿੰਟ ਵਰ ਬਾਕਸਿੰਗ ਵਰਕਆਊਟ ਹੋਣਾ, ਦਸ ਤੋਂ ਪੰਦਰਾਂ ਮਿੰਟ। ਫਿਰ ਉਸ ਤੋਂ ਬਾਅਦ ਮੈਂ ਲਾਊਂਗਾ ਲੈਗ ਦੀਆਂ ਐਕਸਰਸਾਈਜ਼ਾਂ ਕਰੂੰਗਾ ਜਿੰਮ ਦੇ ਵਿੱਚ। ਸੋ ਫਿਰ ਉਸ ਤੋਂ ਬਾਅਦ ਕਾਰਡੀਓ ਕਰੂੰਗਾ ਐਕਸਟਰਾ, ਜਿਹੜੀ ਦੋ ਕਿਲੋਮੀਟਰ ਰਨਿੰਗ ਰਹੇਗੀ ਨਾ, ਦੋ ਕਿਲੋਮੀਟਰ ਰਨਿੰਗ ਮੈਂ ਕ੍ਰੋਸ ਫਿਟ ਦੇ ਉੱਤੇ ਮੈਂ ਲਾ ਲੈਣੀ ਆ, ਯਾਨੀ ਟੋਟਲ ਮੇਰੀ ਪੰਜ ਕਿਲੋਮੀਟਰ ਹੋ ਜਾਣੀ ਆ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਜਾਣਾ ਬਾਕਸਿੰਗ ਹਾਲ ਦੇ ਵਿੱਚ ਤੇ ਬਾਕਸਿੰਗ ਦੇ ਪੰਚਿੰਗ ਬੈਗ ਜਾਂ ਪੰਚਿੰਗ ਪੈਡ ਕਰਾਂਗੇ ਜੀ। ਸੋ ਮਿਲਦੇ ਹਾਂ ਹੁਣ ਸਿੱਧਾ ਆਪਾਂ ਬਾਕਸਿੰਗ ਰਿੰਗ ਦੇ ਉੱਤੇ ਜੀ।
ਸਪੀਡ ਮਾਰ।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ ਵਰਕਆਊਟ ਸੀ ਨਾ ਬਾਕਸਿੰਗ ਤੱਕ ਦਾ, ਉਹ ਆਪਣਾ ਕੰਪਲੀਟ ਹੋ ਗਿਆ। ਪਹਿਲਾਂ ਆਪਾਂ ਸਵੇਰੇ ਬਾਹਰ ਤਿੰਨ ਕਿਲੋਮੀਟਰ ਰਨਿੰਗ ਲਈ ਹੈ ਨਾ, ਫਿਰ ਆਪਾਂ ਅੰਦਰ ਆ ਗਏ ਸੀ, ਕੋਚ ਦਾ ਫੋਨ ਆ ਗਿਆ ਸੀ, ਉਹਦਾ ਪੰਜ ਕਿਲੋਮੀਟਰ ਰਨਿੰਗ ਲਾਣੀ ਸੀ। ਫਿਰ ਅੰਦਰ ਆ ਕੇ ਸਪੀਡ ਨਾਲ ਬਾਕਸਿੰਗ ਪੰਚਿੰਗ ਬੈਗ ਲਾਏ, ਦੋ ਦੋ ਮਿੰਟ ਦੇ ਦੋ ਰਾਊਂਡ, ਫਿਰ ਡੇਢ ਡੇਢ ਮਿੰਟ ਦੇ ਤਿੰਨ, ਫਿਰ ਇੱਕ ਇੱਕ ਮਿੰਟ ਦੇ, ਅਤੇ ਫਿਰ ਉਸ ਤੋਂ ਬਾਅਦ ਲਾਏ ਆਪਾਂ ਤੀਹ ਤੀਹ ਸੈਕਿੰਡ ਦੇ, ਫਿਰ ਪੰਦਰਾਂ ਪੰਦਰਾਂ ਸੈਕਿੰਡ ਦੇ ਹੈ ਨਾ, ਦਸ ਦਸ, ਫਿਰ ਦਸ ਦਸ ਸੈਕਿੰਡ ਦੇ ਲਾਏ ਬਾਰਾਂ ਰਾਊਂਡ ਸਪੀਡ ਨਾਲ। ਜਿੱਦਾਂ ਜਿੱਦਾਂ ਮਤਲਬ ਵੀ ਰਾਊਂਡ ਘੱਟਦਾ ਗਿਆ, ਸਪੀਡ ਵੱਧਦੀ ਗਈ। ਪਰ ਬਸ ਹੋ ਗਈ ਸੀਗੀ, ਦਿਲ ਨਹੀਂ ਸੀ ਕਰਦਾ ਪਿਆ ਵੀ ਬਸ ਕਰੀਏ, ਹੋਰ ਲਾਈਏ, ਕਿਉਂਕਿ weight ਵੀ ਘਟਾ ਰਹੇ ਹਾਂ ਉੱਤੋਂ ਹੈ ਨਾ। ਕਿਉਂਕਿ ਫਿਰ ਬਾਕਸਿੰਗ ਜਦੋਂ ਕੰਪੀਟੀਸ਼ਨ ਨੇੜੇ ਆ ਜਾਂਦਾ ਨਾ, ਫਿਰ ਵਰਕਆਊਟ ਜਿਹੜਾ ਛੋਟਾ ਹੋ ਜਾਂਦਾ, ਪਰ ਸਪੀਡ ਦੇ ਵਿੱਚ ਕਨਵਰਟ ਹੋ ਜਾਂਦਾ ਉਹ ਹੈ ਨਾ। ਜਦੋਂ ਆਫ ਸੀਜ਼ਨ ਹੁੰਦਾ, ਫਿਰ ਆਪਾਂ ਉਹਨੂੰ ਇੰਡੋਰੈਂਸ ਦੇ ਵਿੱਚ ਲਿਆਉਂਦੇ ਹਾਂ। ਜਦੋਂ ਕੰਪੀਟੀਸ਼ਨ ਨੇੜੇ ਆ ਜਾਂਦਾ ਵਾ, ਕੰਪੀਟੀਸ਼ਨ ਨੇੜੇ ਆ ਕੇ ਫਿਰ ਉਹ ਸਪੀਡ ਦੇ ਵਿੱਚ ਕਨਵਰਟ ਹੋ ਜਾਂਦਾ ਵਾ। ਸੋ ਇਸ ਕਰਕੇ ਸਪੀਡ ਵਰਕਆਊਟ ਸੀਗਾ ਆਪਣਾ, ਬਾਕਸਿੰਗ ਦਾ ਵਰਕਆਊਟ ਸਾਰਾ ਖਤਮ ਹੋ ਗਿਆ। ਹੁਣ ਮੈਂ ਜਿੰਮ ਦੇ ਵਿੱਚ ਨਾ ਹਲਕੀ ਹਲਕੀ ਮੈਂ ਸਟਰੈਂਥ ਟ੍ਰੇਨਿੰਗ ਕਰੂੰਗਾ, ਐਕਸਪਲੋਸਿਵ ਵਰਕਆਊਟ ਕਰੂੰਗਾ। ਫਿਰ ਉਸ ਤੋਂ ਬਾਅਦ ਐਕਸਪਲੋਸਿਵ ਵਰਕਆਊਟ ਕਰਕੇ ਫਿਰ ਉਸ ਤੋਂ ਬਾਅਦ ਮੈਂ ਲਾਊਂਗਾ ਇਹ ਥੋੜ੍ਹੀ ਜਿਹੀ ਕ੍ਰੋਸਫਿਟ ਦੇ ਉੱਤੇ ਵੀਹ ਮਿੰਟ ਮੈਂ ਕਾਰਡੀਓ ਲਾਊਂਗਾ। ਬਸ ਇੰਨਾ ਵਰਕਆਊਟ ਹੋਊਗਾ। ਫਿਰ ਘਰੇ ਜਾ ਕੇ ਜੋ ਵੀ ਬ੍ਰੇਕਫਾਸਟ ਹੋਊਗਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ ਵਰਕਆਊਟ ਆ ਨਾ, ਉਹ ਖਤਮ ਹੋ ਗਿਆ। ਬਸ ਹੋ ਗਈ ਯਾਰ ਪੂਰੀ ਸਰੀਰ ਦੀ ਹੈ ਨਾ, ਬਹੁਤ ਜ਼ਿਆਦਾ ਜ਼ੋਰ ਲੱਗ ਗਿਆ। ਪਹਿਲਾਂ ਸਵੇਰੇ ਤਿੰਨ ਕਿਲੋਮੀਟਰ ਰਨਿੰਗ ਲਈ, ਉਸ ਤੋਂ ਬਾਅਦ ਚੌਦਾਂ ਪੰਦਰਾਂ ਮਿੰਟ ਪੰਚਿੰਗ ਬੈਗ ਕੀਤਾ, ਯਾਨੀ ਕਿ ਟੋਟਲ ਮੇਰਾ ਚੌਵੀ ਮਿੰਟ ਦਾ ਵਰਕਆਊਟ ਸੀਗਾ ਵਿੱਚ ਬਾਕਸਿੰਗ ਦਾ ਹੈ ਨਾ। ਵਿੱਚ ਜਿੰਨੀ ਤੇ ਮੰਨ ਲਓ ਜੇ ਅਠਾਈ ਮਿੰਟ ਦਾ ਸੀ, ਚੌਦਾਂ ਮਿੰਟ ਬਾਕਸਿੰਗ ਵਰਕਆਊਟ ਸੀ, ਚੌਦਾਂ ਮਿੰਟ ਰੈਸਟ ਸੀ ਰੈਸਟ ਸੀ ਹੈ ਨਾ। ਜਿਵੇਂ ਮੰਨ ਲਓ ਦੋ ਮਿੰਟ ਦਾ ਮਤਲਬ ਸਪੀਡ ਨਾਲ ਰਾਊਂਡ ਸੀਗਾ, ਵਿੱਚ ਅੱਧੇ ਅੱਧੇ ਮਿੰਟ ਦੀ ਰੈਸਟ ਸੀ, ਫਿਰ ਤੀਹ ਸੈਕਿੰਡ ਰਾਊਂਡ, ਤੀਹ ਸੈਕਿੰਡ ਦੀ ਰੈਸਟ ਹੈ ਨਾ। ਬਾਕਸਿੰਗ ਦੇ ਵਰਕਆਊਟ ਕੀਤਾ। ਫਿਰ ਉਸ ਤੋਂ ਬਾਅਦ ਮੈਂ ਜਿੰਮ ਦੇ ਵਿੱਚ ਆ ਕੇ ਨਾ ਲੈੱਗ ਦੀਆਂ ਉਹ ਐਕਸਰਸਾਈਜ਼ਾਂ ਲਾਈਆਂ ਖਿੱਚ ਕੇ ਪੂਰੀਆਂ। ਅਤੇ ਆਪਾਂ ਮੇਰੇ ਖਿਆਲ 'ਚ ਸਾਢੇ ਛੇ ਗਰਾਊਂਡ ਦੇ ਵਿੱਚ ਆ ਗਏ ਸੀ। ਹੁਣ ਵੱਜ ਗਏ ਆ, ਆਪਾਂ ਸੱਤ ਵਜੇ ਮੰਨ ਕੇ ਚੱਲੋ, ਆਪਾਂ ਸਾਢੇ ਛੇ ਗਰਾਊਂਡ 'ਚ ਆ ਗਏ ਸੀਗੇ ਹਾਂ, ਅਤੇ ਆਪਾਂ ਸੱਤ ਕੁ ਵਜੇ, ਯਾਨੀ ਕਿ ਮੂਡ ਮਾਡ ਬਣਾਉਂਦੇ ਬਣਾਉਂਦੇ ਟਾਈਮ ਲੱਗ ਗਿਆ ਅੱਧਾ ਘੰਟਾ। ਸੱਤ ਵਜੇ ਵਰਕਆਊਟ ਆਪਾਂ ਸ਼ੁਰੂ ਕੀਤਾ ਸੀਗਾ ਅਤੇ ਹੁਣ ਵੱਜ ਗਏ ਆ ਨੌ ਵੱਜ ਕੇ ਪੰਤਾਲੀ ਮਿੰਟ, ਨੌ ਵੱਜ ਕੇ ਪੰਤਾਲੀ ਮਿੰਟ ਹੋ ਗਏ, ਯਾਨੀ ਕਿ ਦੋ ਘੰਟੇ ਪੰਤਾਲੀ ਮਿੰਟ ਹੋ ਗਏ ਆਪਾਂ ਨੂੰ ਵਰਕਆਊਟ ਕਰਦੇ। ਵਿੱਚ ਰੈਸਟ ਯਾਨੀ ਕਿ ਕੰਟੀਨਿਊ ਨਹੀਂ ਕੀਤਾ, ਵਿੱਚ ਨੂੰ ਰੈਸਟ ਵੀ ਮਿਲਦੀ ਰਹੀ ਆ। ਸੋ ਯਾਨੀ ਕਿ ਪੌਣੇ ਤਿੰਨ ਘੰਟੇ ਹੋ ਗਏ ਆਪਣੇ ਵਰਕਆਊਟ ਨੂੰ। ਸੋ ਬੋਡੀ ਜਵਾਬ ਦੇ ਗਈ ਆ। ਮੈਂ ਸੋਚਿਆ ਸੀਗਾ ਵੀ ਮੈਂ ਨਾ ਕ੍ਰੋਸਫਿਟ ਦੇ ਉੱਤੇ ਮਤਲਬ ਕਾਰਡੀਓ ਕਰੂੰਗਾ ਵੀਹ ਮਿੰਟ, ਪਰ ਜਾਨ ਨਹੀਂ ਹੈਗੀ ਹੈ ਨਾ, ਕਿਉਂਕਿ ਮੈਂ ਹੋਸਪਿਟਲ ਵੀ ਜਾਣਾ, ਬੇਟੇ ਦੇ ਡਰਿਪ ਲੱਗਣੀ ਆ ਅਤੇ ਉਹ ਵੀ ਲਵਾਉਣ ਜਾਣਾ ਵਾ ਮੈਂ, ਅਤੇ ਤਾਂ ਕਰਕੇ ਟਾਈਮ ਬਹੁਤ ਲੱਗ ਜਾਂਦਾ। ਉਹਨਾਂ ਨੇ ਵੀ ਨੌ ਵਜੇ ਦਾ ਟਾਈਮ ਦਿੱਤਾ ਸੀ, ਦਸ ਤਾਂ ਮੈਂ ਗਰਾਊਂਡ ਦੇ ਵਿੱਚ ਹੀ ਵਜਾਤੇ ਆ। ਸੋ ਇਸ ਕਰਕੇ ਹੁਣ ਆਪਾਂ ਥੋੜ੍ਹੀ ਜਿਹੀ ਕਰਾਂਗੇ ਸਟ੍ਰੈਚਿੰਗ, ਠੀਕ ਦਸ ਪੰਦਰਾਂ ਮਿੰਟ ਸਟ੍ਰੈਚਿੰਗ ਕਰਾਂਗੇ। ਦਸ ਪੰਦਰਾਂ ਮਿੰਟ ਸਟ੍ਰੈਚਿੰਗ ਕਰਕੇ ਫਿਰ ਚੱਲਦੇ ਆਪਾਂ ਘਰੇ। ਘਰੇ ਜਾ ਕੇ ਆਪਾਂ ਵੇ ਆਈਸੋਲੇਟ ਪ੍ਰੋਟੀਨ ਦੇ ਇੱਕ ਖਾਵਾਂਗੇ ਐਗ, ਫਿਰ ਨਾਲ ਦੀ ਨਾਲ ਜਾਵਾਂਗੇ ਆਪਾਂ ਹੋਸਪਿਟਲ। ਫਿਰ ਉਸ ਤੋਂ ਬਾਅਦ ਆ ਕੇ ਅਗਲੀ ਜੋ ਵੀ ਮੀਲ ਹੋਏਗੀ, ਆਪਾਂ ਉਹ ਖਾਵਾਂਗੇ ਅਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ। ਅੱਜ ਦਾ ਵਰਕਆਊਟ ਆਪਣਾ ਸਵੇਰ ਦਾ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਆਪਾਂ ਹੁਣ ਅਗਲੇ ਪ੍ਰੋਸੈਸ ਦੇ ਉੱਤੇ। ਸੋ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਆਹ ਲੈਫਟ ਵਾਲੇ ਪੈਣਾ ਤੁਸੀਂ ਸਾਰਾ।
ਸੋ ਹਾਂਜੀ ਦੋਸਤੋ, ਆਪਣੀ ਜਿਹੜੀ ਸੈਕਿੰਡ ਮੀਲ ਆ ਨਾ, ਤੇ ਉਹਦਾ ਟਾਈਮ ਹੋ ਗਿਆ। ਫਸਟ ਮੀਲ ਦੇ ਵਿੱਚ ਆਪਾਂ ਗਰਾਊਂਡ ਦੇ ਵਿੱਚੋਂ ਆ ਕੇ ਨਾ ਆਪਾਂ ਇੱਕ ਵੇ ਆਈਸੋਲੇਟ ਪ੍ਰੋਟੀਨ ਤੇ ਨਾਲ ਇੱਕ ਆਪਾਂ ਮਤਲਬ ਵੀ ਇੱਕ ਉਬਲਿਆ ਹੋਇਆ ਆਂਡਾ ਲਿਆ ਸੀਗਾ, ਆਪਾਂ ਵੇ ਆਈਸੋਲੇਟ ਪ੍ਰੋਟੀਨ ਲਿਆ ਸੀਗਾ। ਫਿਰ ਉਸ ਤੋਂ ਬਾਅਦ ਮੈਂ ਹਸਪੀਟਲ ਚਲਾ ਗਿਆ ਸੀਗਾ ਕਿਉਂਕਿ ਬੇਟੇ ਮੇਰੇ ਦੇ ਡਰਿਪ ਲੱਗਣੀ ਸੀਗੀ। ਬੇਟੇ ਦੇ ਡਰਿਪ ਲਵਾ ਕੇ ਤੇ ਹੁਣ ਅਸੀਂ ਆਏ ਹਾਂ ਤੇ ਉਹ ਸਾਨੂੰ ਘੰਟਾ ਡੇਢ ਦੋ ਦੋ ਘੰਟੇ ਲੱਗ ਗਏ ਉੱਥੇ ਨਾ, ਦੋ ਘੰਟੇ ਦੇ ਕਰੀਬ ਲੱਗ ਗਏ। ਤੇ ਹੁਣ ਟਾਈਮ ਹੋ ਗਿਆ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਆ। ਤੇ ਆਪਣੀ ਹੁਣ ਜਿਹੜੀ ਸੈਕਿੰਡ ਮੀਲ ਆ ਉਹ ਲੈਣ ਲੱਗੇ ਆਪਾਂ। ਸੈਕਿੰਡ ਮੀਲ ਦੇ ਵਿੱਚ ਆਪਾਂ ਸਿਰਫ ਮਤਲਬ ਵੀ ਮੈਂ ਤਰਬੂਜ ਲਿਆ, ਵਾਟਰਮੈਲਨ ਜਿਹਨੂੰ ਆਪਾਂ ਕਹਿ ਦਿੰਦੇ ਆ, ਮੈਂ ਵਾਟਰਮੈਲਨ ਲਿਆ ਵਾ ਸੋ ਡੇਢ ਕੁ ਸੌ ਗ੍ਰਾਮ, ਬਸ ਡੇਢ ਕੁ ਸੌ ਗ੍ਰਾਮ ਵਾਟਰਮੈਲਨ ਲਿਆ ਵਾ। ਤੇ ਉਹਦੇ ਉੱਪਰ ਮੈਂ ਹਲਕੀ ਜਿਹੀ ਕਾਲੀ ਮਿਰਚ ਛਿੜਕ ਲਈ ਆ ਤੇ ਹੁਣ ਆਪਾਂ ਵਾਟਰਮੈਲਨ ਹੀ ਖਾਵਾਂਗੇ ਜੀ। ਫਿਰ ਇਸ ਤੋਂ ਬਾਅਦ ਆਪਾਂ ਕਰਾਂਗੇ ਲੰਚ। ਲੰਚ ਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਖਾਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਇਹ ਆਪਣੀ ਹੁਣ ਸੈਕਿੰਡ ਮੀਲ ਸੀ ਜੀ, ਹੁਣ ਆਪਾਂ ਜਿਹੜੀ ਆਪਣੀ ਥਰਡ ਮੀਲ ਹੋਊਗੀ ਜੀ। ਸੋ ਹੁਣ ਥਰਡ ਮੀਲ ਹੋਣੀ ਆਪਣੀ ਲੰਚ ਦੀ। ਸੋ ਬਲੌਗ ਦੇ ਨਾਲ ਬਣੇ ਰਹੋ। ਸੋ ਹਾਂਜੀ ਦੋਸਤੋ, ਮਿੱਤਰ ਪਿਆਰਿਓ, ਰੱਬ ਦੇ ਬੰਦਿਓ, ਆਪਣਾ ਲੰਚ ਦਾ ਟਾਈਮ ਹੋ ਗਿਆ ਤੇ ਠੀਕ ਦੋ ਵੱਜ ਕੇ ਪੰਦਰਾਂ ਮਿੰਟ ਹੋ ਗਏ, ਯਾਨੀ ਕਿ ਸਵਾ ਦੋ ਹੋ ਗਏ ਆ। ਤੇ ਆਪਣਾ ਲੰਚ ਦਾ ਟਾਈਮ ਹੋ ਗਿਆ ਤੇ ਆਪਾਂ ਲੰਚ ਦੇ ਵਿੱਚ ਲੈ ਰਹੇ ਹਾਂ ਜੀ, ਆਪਾਂ ਸੌ ਗ੍ਰਾਮ ਆਪਾਂ ਚਿਕਨ ਲੈ ਰਹੇ ਹਾਂ ਜੀ, ਸੌ ਗ੍ਰਾਮ ਚਿਕਨ ਤੇ ਨਾਲ ਆਪਾਂ ਲੈ ਰਹੇ ਹਾਂ ਤੀਹ ਗ੍ਰਾਮ ਰਾਈਸ, ਬੋਇਲ ਰਾਈਸ ਲੈ ਰਹੇ ਹਾਂ। ਤੇ ਇੱਕ ਪਲੇਟ ਭਰ ਕੇ ਆਪਾਂ ਸਲਾਦ ਦੀ ਲੈਂਦੇ ਪਏ ਹਾਂ ਜੀ। ਸਲਾਦ ਦੇ ਵਿੱਚ ਆਪਾਂ ਲਿਆ ਵਾ ਗਾਜਰ, ਖੀਰਾ, ਟਮਾਟਰ ਤੇ ਪਿਆਜ਼ ਤੇ ਦੋ ਪੀਸ ਛੋਟੇ ਜਿਹੇ ਚੁਕੰਦਰ ਦੇ, ਇੱਕ ਨਿੰਬੂ ਤੇ ਚਿਕਨ ਸੌ ਗ੍ਰਾਮ ਤੇ ਰਾਈਸ ਹੋ ਗਏ ਜਿਹੜੇ ਬੋਇਲ ਉਹ ਹੈਗੇ ਤੀਹ ਗ੍ਰਾਮ ਆ ਜੀ। ਸੋ ਇਹ ਆਪਣਾ ਲੰਚ ਹੋਏਗਾ ਜੀ। ਤੇ ਹੁਣ ਆਪਾਂ ਲੰਚ ਕਰਕੇ ਘੰਟਾ ਕੁ ਕਰਾਂਗੇ ਰੈਸਟ, ਫਿਰ ਜਾਵਾਂਗੇ ਆਪਾਂ ਗਰਾਊਂਡ ਦੇ ਵਿੱਚ। ਗਰਾਊਂਡ ਦੇ ਵਿੱਚ ਜਾ ਕੇ ਦੇਖਦੇ ਹਾਂ ਵੀ ਆਪਾਂ ਮਤਲਬ ਵੀ ਵਰਕਆਊਟ ਕਰਨਾ ਜਾਂ ਫਿਰ ਸੋਨਾ ਬਾਥ ਕਰਨਾ ਵਾ, ਕਿਉਂਕਿ ਯਾਰ ਲੱਤਾਂ ਬਹੁਤ ਜ਼ਿਆਦਾ ਦੁਖਦੀਆਂ ਪਈਆਂ, ਸਵੇਰੇ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ। ਮੇਰਾ ਦਿਲ ਇੱਕ ਤਾਂ ਕਰਦਾ ਵੀ ਮੈਂ ਵਰਕਆਊਟ ਕਰ ਲਾਂ, ਇੱਕ ਦਿਲ ਕਰਦਾ ਵਾ ਵੀ ਮੈਂ ਨਹੀਂ ਸੋਨਾ ਬਾਥ ਕਰ ਲਾਂ ਨਾ, ਬੋਡੀ ਸੈੱਟ ਹੋ ਜੂਗੀ। ਸੋ ਚਲੋ ਦੇਖਦੇ ਹਾਂ ਜਿੱਦਾਂ ਵੀ ਹੋਇਆ, ਜਾਂ ਫਿਰ ਥੋੜ੍ਹੀ ਦੇਰ ਵਰਕਆਊਟ ਕਰਕੇ ਉਸ ਤੋਂ ਬਾਅਦ ਆਪਾਂ ਸੋਨਾ ਬਾਥ ਕਰਨ ਚੱਲ ਜਾਂਗੇ। ਸੋ ਦੋਸਤੋ, ਇਹ ਆਪਣੀ ਲੰਚ ਦੀ ਮੀਲ ਆ ਜੀ ਆਪਣੀ, ਹੈ ਨਾ, ਥਰਡ ਮੀਲ ਆ ਇਹ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ ਮੀਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਅਗਲੀ ਨੈਕਸਟ ਮੀਲ ਦੇ ਉੱਤੇ। ਸੋ ਨੈਕਸਟ ਮੀਲ ਦਾ ਕੀ, ਆਪਾਂ ਸਿੱਧਾ ਗਰਾਊਂਡ ਦੇ ਵਿੱਚ ਹੀ ਮਿਲਾਂਗੇ ਆਪਾਂ ਜਾ ਕੇ। ਹੁਣ ਹੁਣ ਆਪਾਂ ਗਰਾਊਂਡ ਦੇ ਵਿੱਚ ਜਾਵਾਂਗੇ ਸਾਢੇ ਕੁ ਚਾਰ ਵਜੇ ਤੇ ਆਪਾਂ ਸਾਢੇ ਚਾਰ ਵਜੇ ਸਿੱਧਾ ਗਰਾਊਂਡ ਦੇ ਵਿੱਚ ਜਾ ਕੇ ਆਪਾਂ ਮਿਲਾਂਗੇ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ। ਸ਼ਾਮ ਦਾ ਟਾਈਮ ਹੋ ਗਿਆ ਤੇ ਸ਼ਾਮ ਦੇ ਨਾ ਪੰਜ ਵੱਜ ਗਏ ਆ ਤੇ ਮੈਂ ਸਾਢੇ ਕੁ ਚਾਰ ਵਜੇ ਗਰਾਊਂਡ ਦੇ ਵਿੱਚ ਆ ਗਿਆ ਸੀ। ਤਾਂ ਬਾਹਰ ਬਾਰਿਸ਼ ਹੋਣ ਲੱਗ ਗਈ ਸੀਗੀ, ਹੈ ਨਾ, ਮੀਂਹ ਪੈਣ ਲੱਗ ਗਿਆ ਸੀਗਾ। ਤਾਂ ਮੈਂ ਫਿਰ ਉੱਪਰ ਹਾਲ ਦੇ ਵਿੱਚ ਹੀ ਬੈਠਾ ਰਿਹਾ, ਜਿੱਥੇ ਸਾਡਾ ਬਾਕਸਿੰਗ ਰਿੰਗ ਆ, ਮੈਂ ਉੱਥੇ ਹੀ ਬੈਠਾ ਰਿਹਾ ਕਿਉਂਕਿ ਬਾਰਿਸ਼ ਪੈਂਦੀ ਪਈ ਸੀ। ਤੇ ਹੁਣ ਬਾਰਿਸ਼ ਰੁਕ ਗਈ ਆ ਤੇ ਮੈਂ ਸੋਚਿਆ ਜੇ ਮੈਂ ਕਿਹਾ ਜੇ ਬਾਰਿਸ਼ ਨਾ ਨਾ ਰੁਕੀ ਤਾਂ ਮੈਂ ਹਾਲ ਦੇ ਵਿੱਚ ਹੀ ਪ੍ਰੈਕਟਿਸ ਕਰ ਲੈਣੀ ਆ, ਟ੍ਰੈਡਮਿਲ ਦੇ ਉੱਤੇ ਰਨਿੰਗ ਰੁਨਿੰਗ ਕਰ ਲੂੰਗਾ। ਪਰ ਬਾਰਿਸ਼ ਰੁਕ ਗਈ, ਫਿਰ ਹੁਣ ਮੈਂ ਚਲੋ ਕਿਹਾ ਵੀ ਚਲੋ ਸੋਨਾ ਬਾਥ ਕਰ ਲੈਂਦੇ ਹਾਂ। ਸੋ ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ ਆਪਣੇ 'ਚ ਨਾ ਵੀ ਆਪਾਂ ਸੋਨਾ ਬਾਥ ਕਰਦੇ ਹੁੰਦੇ ਹਾਂ। ਸੋ ਬੋਡੀ ਬਹੁਤ ਜ਼ਿਆਦਾ ਟਾਈਟ ਸੀ, ਸਵੇਰੇ ਲੈਗ ਦੀ ਵਰਕਆਊਟ ਕੀਤਾ ਤੇ ਰਨਿੰਗ ਰੁਨਿੰਗ ਵੀ ਲਾਈ, ਬਾਕਸਿੰਗ ਵਰਕਆਊਟ ਵੀ ਕੀਤਾ ਤੇ ਲੱਤਾਂ ਬਹੁਤ ਜ਼ਿਆਦਾ ਦੁਖਦੀਆਂ ਪਈਆਂ ਸੀ। ਮੈਂ ਕਿਹਾ ਵੀ ਚਲੋ ਕੰਪੀਟੀਸ਼ਨ ਹੈਗਾ, ਦੋ ਕੁ ਦਿਨ ਹੈਗੇ, ਆਪਾਂ ਹਲਕਾ ਜਿਹਾ ਸੋਨਾ ਬਾਥ ਕਰ ਲੈਂਦੇ, ਦੋ ਕੁ ਸੈੱਟ ਸੋਨਾ ਬਾਥ ਦੇ ਲਾਵਾਂਗੇ, ਦੋ ਕੁ ਸੈੱਟ ਲਾਵਾਂਗੇ ਸਟੀਮ ਬਾਥ ਦੇ। ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਨਹਾ ਧੋ ਕੇ ਘਰੇ, ਹਨਾ, ਫਿਰ ਆਪਾਂ ਡਾਈਟ ਦੇ ਦੁਆਲੇ ਹੋ ਜਾਂਗੇ। ਸੋ ਡਾਈਟ ਬਹੁਤ ਜ਼ਰੂਰੀ ਆ, ਡਾਈਟ ਨਹੀਂ ਆਪਾਂ ਛੱਡਣੀ ਹੈਗੀ, ਉਹ ਚਾਹੇ ਸਾਰੀ ਚੀਜ਼ਾਂ ਛੱਡ ਦਈਏ। ਸੋ ਹੁਣ ਆਪਾਂ ਸੋਨਾ ਬਾਥ ਕਰਾਂਗੇ, ਸੋਨਾ ਬਾਥ ਬਾਅਦ ਕਰਾਂਗੇ ਸਟੀਮ ਬਾਥ, ਫਿਰ ਕਰਾਂਗੇ ਆਪਾਂ ਘਰੇ ਜਾ ਕੇ ਥੋੜ੍ਹੀ ਜਿਹੀ ਰੈਸਟ, ਤੇ ਜੋ ਵੀ ਸਮਾਨ ਸਮੂਨ ਲੈਣ ਵਾਲਾ ਉਹ ਥੋੜ੍ਹਾ ਬਹੁਤਾ ਕੰਟੀਨ ਦੇ ਵਿੱਚੋਂ ਜਾਂ ਕਿਤੇ ਉਹ ਲਵਾਂਗੇ। ਸੋ ਵਲੋਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਦਿੰਦਾ ਰਹਾਂਗਾ ਜੀ। ਸੋ ਹਾਂਜੀ ਦੋਸਤੋ, ਆਪਾਂ ਨਾ ਸੋਨਾ ਬਾਥ ਤੇ ਸਟੀਮ ਬਾਥ ਕਰ ਲਿਆ ਆਪਾਂ, ਹਨਾ। ਸੋ ਪਹਿਲਾਂ ਆਪਾਂ ਆ ਗਏ ਗਰਾਊਂਡ ਦੇ ਵਿੱਚ, ਤੇ ਹੁਣ ਫਿਰ ਆਪਾਂ ਆ ਗਏ ਸੋਨਾ ਬਾਥ ਦੇ ਵਿੱਚ ਆ ਗਏ ਸੀਗੇ। ਸੋਨਾ ਬਾਥ ਦੇ ਵਿੱਚ ਆ ਕੇ ਮੈਂ ਯਾਨੀ ਕਿ ਤਿੰਨ ਤਿੰਨ ਚਾਰ ਚਾਰ ਮਿੰਟ ਦੇ ਚਾਰ ਸੈੱਟ ਮੈਂ ਸੋਨਾ ਬਾਥ ਦੇ ਲਾਏ। ਫਿਰ ਉਸ ਤੋਂ ਬਾਅਦ ਮੈਂ ਪੰਜ ਪੰਜ ਮਿੰਟ ਦੇ ਮੈਂ ਸਟੀਮ ਬਾਥ ਦੇ ਸੈੱਟ ਲਾਏ, ਯਾਨੀ ਕਿ ਵਿੱਚ ਬੈਠਾ ਰਿਹਾ ਪੰਜ ਮਿੰਟ। ਫਿਰ ਉਸ ਤੋਂ ਬਾਅਦ ਚੰਗੀ ਤਰ੍ਹਾਂ ਨਹਾ ਨੂਹ ਕੇ ਆਪਾਂ ਬਾਹਰ ਆ ਗਿਆ, ਚੰਗੀ ਤਰ੍ਹਾਂ ਨਹਾ ਲਿਆ। ਤੁਹਾਨੂੰ ਮੇਰੀ ਸ਼ਕਲ ਤੋਂ ਹੀ ਪਤਾ ਲੱਗਦਾ ਹੋਣਾ ਵੀ ਬੰਦਾ ਨਹਾ ਕੇ ਆਇਆ, ਹਨਾ। ਸੋ ਹੁਣ ਆਪਾਂ ਥੋੜ੍ਹੀ ਦੇਰ ਆਪਾਂ ਬੈਠਾਂਗੇ ਇੱਥੇ, ਹਨਾ। ਸੋ ਤਿਆਸ ਜਿਹੀ ਲੱਗੀ ਜਾਂਦੀ ਆ, ਥੋੜ੍ਹਾ ਜਿਹਾ ਪਾਣੀ ਪੀ ਕੇ ਹਟੇ ਹਾਂ। ਤੇ ਹੁਣ ਆਪਾਂ ਇਹਦੇ 'ਚ ਪ੍ਰੋਟੀਨ ਪਾਇਆ ਆਪਾਂ, ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲਾਂਗੇ, ਵੇ ਆਈਸੋਲੇਟ ਪ੍ਰੋਟੀਨ ਪੀਵਾਂਗੇ। ਤੇ ਫਿਰ ਇਸ ਤੋਂ ਬਾਅਦ ਆਪਾਂ ਜਾਵਾਂਗੇ ਅੱਧੇ ਘੰਟੇ ਬਾਅਦ ਘਰੇ, ਇੱਥੇ ਬੈਠਾਂਗੇ ਥੋੜ੍ਹੀ ਦੇਰ ਬਾਅਦ, ਕਿਉਂਕਿ ਮੇਰੇ ਸਾਹਮਣੇ ਹਾਕੀ ਦਾ ਮੈਚ ਚੱਲਦਾ ਪਿਆ ਵਾ, ਤੁਸੀਂ ਦੇਖ ਸਕਦੇ ਹੋ ਹਾਕੀ ਦਾ ਮੈਚ ਲੱਗਾ ਹੋਇਆ ਵਾ। ਤੇ ਮੈਂ ਮਤਲਬ ਵੀ ਹਾਕੀ ਦਾ ਮੈਚ ਦੇਖ ਕੇ ਥੋੜ੍ਹਾ ਜਿਹਾ ਫਿਰ ਜਾਊਂਗਾ ਮੈਂ ਘਰ। ਘਰੇ ਜਾ ਕੇ ਫਿਰ ਆਪਾਂ ਜੋ ਵੀ ਆਪਣੀ ਡਾਈਟ ਆ ਨਾ, ਥੋੜ੍ਹੀ ਜਿਹੀ ਹਲਕੀ ਫੁਲਕੀ ਕੋਈ ਫਰੂਟ ਵਗੈਰਾ ਉਹ ਖਾਊਂਗਾ। ਇਹ ਵੈਸੇ ਮੈਂ ਆਪਣਾ ਇੱਕ ਐਗ ਨਾ ਬੋਇਲ ਕਰਕੇ ਰੱਖਿਆ ਹੋਇਆ, ਇੱਕ ਐਗ, ਤੇ ਉਹ ਇੱਕ ਐਗ ਜਾ ਕੇ ਖਾਊਂਗਾ। ਫਿਰ ਉਸ ਤੋਂ ਨੌ ਸਾਢੇ ਨੌ ਵਜੇ ਮੈਂ ਮਤਲਬ ਵੀ ਜਿਹੜਾ ਉਹ ਆ ਡਿਨਰ ਆ ਉਹ ਕਰੂੰਗਾ। ਤੇ ਅੱਜ ਰਾਤ ਮੈਨੂੰ ਬਾਰਾਂ ਇੱਕ ਵਜੇ ਤੱਕ ਜਾਗਣਾ ਪੈਣਾ ਵਾ, ਕਿਉਂਕਿ ਮੇਰਾ ਕੰਮ ਆ ਨਾ ਜਿਹੜਾ ਬਹੁਤ ਜ਼ਿਆਦਾ ਪੈਂਡਿੰਗ ਪਿਆ ਵਾ, ਵੀਡੀਓ ਐਡਿਟ ਵਗੈਰਾ ਕਰਨ ਵਾਲੀਆਂ ਪਈਆਂ ਨੇ, ਉਹ ਵੀਡੀਓ ਐਡਿਟ ਕਰਨੀ ਆ, ਕਿਉਂਕਿ ਮੈਂ ਖੇਡਣ ਚੱਲ ਜਾਣਾ ਲਖਨਊ, ਤੇ ਉਹ ਤੋਂ ਬਾਅਦ ਮੈਨੂੰ ਟਾਈਮ ਨਹੀਂ ਮਿਲਣਾ ਹੈਗਾ ਵੀਡੀਓ ਨੂੰ ਅਪਲੋਡ ਕਰਨ ਤੇ ਐਡਿਟ ਕਰਨ ਲੱਗੇ। ਸੋ ਇਸ ਕਰਕੇ ਮੈਂ ਵੀਡੀਓ ਐਡਿਟ ਕਰਨੀ ਆ ਤੇ ਰਾਤ ਪੈ ਜਾਣੀ ਆ, ਤੇ ਮੇਰੇ ਕੋਲ ਕੱਲ੍ਹ ਕੱਲ੍ਹ ਦਾ ਦਿਨ ਆ ਬਸ। ਸੋ ਹੁਣ ਜੋ ਵੀ ਅਗਲੀ ਅਪਡੇਟ ਆਊ ਹੋਊਗੀ ਤੇ ਮੈਂ ਤੁਹਾਨੂੰ ਦਿੰਦਾ ਰਵਾਂਗਾ ਵਲੋਗ ਦੇ ਵਿੱਚ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਤੇ ਆਪਾਂ ਹੁਣ ਵਲੋਗ ਕਰਦੇ ਆ ਖਤਮ। ਬਸ ਆਪਾਂ ਕੱਲ੍ਹ ਜਿਹੜਾ ਆਪਾਂ ਇਹ ਵੇ ਆਈਸੋਲੇਟ ਪ੍ਰੋਟੀਨ ਪੀਵਾਂਗੇ ਤੇ ਘਰੇ ਜਾ ਕੇ ਇੱਕ ਬੋਇਲ ਐਗ ਖਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਸਿੱਧਾ ਡਿਨਰ ਤੇ ਮਿਲਾਂਗੇ ਜੀ। ਸੋ ਦੋਸਤੋ, ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ, ਠੀਕ ਨੌ ਵੱਜ ਗਏ ਆ ਤੇ ਆਪਾਂ ਸੋਨਾ ਬਾਥ ਕਰਕੇ ਘਰ ਆ ਗਏ ਸੀਗੇ। ਘਰੇ ਆ ਕੇ ਆਪਾਂ ਤੁਹਾਨੂੰ ਦੱਸਿਆ ਵੇ ਆਈਸੋਲੇਟ ਪ੍ਰੋਟੀਨ ਤਾਂ ਆਪਾਂ ਉੱਥੇ ਹੀ ਗਰਾਊਂਡ ਦੇ ਵਿੱਚ ਪੀ ਲਿਆ ਸੀ। ਤੇ ਘਰੇ ਆ ਕੇ ਮੈਂ ਇੱਕ ਬੋਇਲ ਕੀਤਾ ਐਗ ਮੈਂ ਖਾ ਲਿਆ ਸੀਗਾ, ਜੋ ਉਹਦਾ ਜਿਹੜਾ ਯੈਲੋ ਪਾਰਟ ਕੱਢ ਦਿੱਤਾ ਸੀਗਾ, ਆਪਾਂ ਸਿਰਫ ਬੋਇਲ ਐਗ ਖਾਧਾ ਸੀ, ਹਨਾ। ਤੇ ਹੁਣ ਠੀਕ ਦੋ ਘੰਟੇ ਬਾਅਦ ਸੱਤ ਕੁ ਵਜੇ ਮੈਂ ਬੋਇਲ ਐਗ ਖਾਧਾ ਸੀ ਤੇ ਹੁਣ ਨੌ ਵੱਜ ਗਏ ਆ, ਦੋ ਘੰਟੇ ਬਾਅਦ ਠੀਕ ਹੁਣ ਆਪਾਂ ਡਿਨਰ ਕਰਨ ਲੱਗੇ ਆ। ਡਿਨਰ ਦੇ ਵਿੱਚ ਆਪਾਂ ਲਿਆ ਜੀ, ਸੇ ਤੁਸੀਂ ਦੇਖ ਸਕਦੇ ਹੋ ਡੇਢ ਸੌ ਗ੍ਰਾਮ ਚਿਕਨ ਆ ਜੀ, ਇਹ ਬੋਇਲ ਚਿਕਨ ਆ ਜੀ, ਇਹ ਚਿਕਨ ਬ੍ਰੈਸਟ ਆ, ਠੀਕ ਹੈ ਜੀ, ਬੋਨਲੈਸ ਡੇਢ ਸੌ ਗ੍ਰਾਮ ਚਿਕਨ ਲਿਆ ਜੀ। ਤੇ ਨਾਲ ਲਈ ਆਪਾਂ ਇੱਕ ਪਲੇਟ ਸਲਾਦ ਦੀ ਲਈ ਹੈ ਜੀ, ਦੇਖ ਸਕਦੇ ਹੋ ਤੁਸੀਂ ਇੱਕ ਪਲੇਟ ਸਲਾਦ ਦੀ ਇਹ। ਤੇ ਸਲਾਦ ਦੇ ਵਿੱਚ ਆਪਾਂ ਲਿਆ ਵਾ ਚੁਕੰਦਰ, ਟਮਾਟਰ ਤੇ ਟਮਾਟਰ ਲਿਆ ਵਾ, ਖੀਰਾ ਲਿਆ ਵਾ, ਦੋ ਚਾਰ ਪੀਸ ਆਪਾਂ ਗਾਜਰ ਦੇ ਲਏ ਆ, ਇੱਕ ਨਿੰਬੂ ਐਡ ਕੀਤਾ ਜੀ, ਤੇ ਫਿਰ ਡੇਢ ਸੌ ਗ੍ਰਾਮ ਚਿਕਨ ਆ। ਆਪਣਾ ਇਹ ਅੱਜ ਦਾ ਡਿਨਰ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਇਸ ਮੀਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਇਹਦੇ ਨਾਲ ਤੁਹਾਡਾ ਬੋਡੀ weight ਵੀ ਘਟੇਗਾ ਤੇ ਤੁਸੀਂ ਫਿੱਟ ਵੀ ਹੋ ਜਾਓਗੇ ਤੇ ਤੁਸੀਂ ਸਿਹਤਮੰਦ ਵੀ ਰਹੋਗੇ ਤੇ ਬਿਮਾਰੀਆਂ ਤੋਂ ਦੂਰ ਰਹੋਗੇ। ਸੋ ਦੋਸਤੋ, ਅੱਜ ਦਾ ਜਿਹੜਾ ਵਲੋਗ ਆਪਣਾ ਇੱਥੇ ਹੀ ਖਤਮ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਆਪਾਂ ਨਵੇਂ ਇੱਕ ਵਧੀਆ ਵਲੋਗ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।